ਸਵਾਗਤ ਆ ਦੋਸਤੋ Kirpa Dairy ਵਿੱਚ। ਅੱਜ ਦੀ ਵੀਡੀਓ ਜਿਹੜੀ ਦੋਸਤੋ ਆਪਾਂ ਲਾਈਵ ਕਰਨ ਜਾ ਰਹੇ ਹਾਂ ਆਪਣੇ YouTube channel ਦੇ ਉੱਪਰ। ਲਾਈਵ ਦੋਸਤੋ ਥੋੜੇ ਸਮੇਂ ਬਾਅਦ ਕਰਨ ਜਾ ਰਹੇ ਹਾਂ ਕਿਉਂਕਿ ਲਾਈਵ ਕਰਨ 'ਚ ਕਈ ਵਾਰ ਨੈਟਵਰਕ ਇਸ਼ੂ ਕਾਫੀ ਆ ਜਾਂਦਾ ਹੈਗਾ। ਤੇ ਅੱਜ ਦੀ ਵੀਡੀਓ ਵਿੱਚ ਲਾਈਵ ਕਰਕੇ ਤੁਹਾਨੂੰ ਤਿੰਨ ਨਗ ਦਿਖਾਉਣੇ ਆ। ਤਿੰਨੇ ਨਗ ਦੋਸਤੋ ਸੂਏ ਸਵਾਏ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਤੋਕੜਾਂ ਦੋਸਤੋ ਇਹਦੇ ਵਿੱਚ ਇੱਕ ਚੰਗੀ ਤੋਕੜ ਵੀ ਆ, ਚੰਗੇ ਸੀਮਨ ਰਿਕਾਰਡ ਦੀ ਆ ਇਧਰਲੇ ਪਾਸੇ ਜਿਹੜੀ, ਇਹਦੇ ਬਾਰੇ ਵੀ ਗੱਲਬਾਤ ਆਪਾਂ ਬਾਈ ਨਾਲ ਕਰ ਲਾਂਗੇ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਬਾਈ ਦਾ ਐਡਰੈਸ ਕੰਫਰਮ ਕਰਵਾ ਦਈਏ। ਐਡਰੈਸ ਜਿਹੜਾ ਬਾਈ ਦਾ ਦੋਸਤੋ ਪਿੰਡ ਦਾਨੇ ਵਾਲਾ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਦੋਸਤੋ ਬਾਈ ਨੂੰ ਪੈਂਦਾ ਮੋਗਾ, ਪਰ ਨੇੜੇ ਇਹ ਫਤਿਹਗੜ੍ਹ ਪੰਜਤੂਰ ਦੇ ਆ ਜਾਂਦਾ। ਲਾਈਵ ਚੱਲ ਰਿਹਾ ਦੋਸਤੋ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਰਿਕੁਐਸਟ ਹਰ ਵਾਰੀ ਰਹਿੰਦੀ ਆ ਵੀ ਤਾਂ ਕਿ ਹੋਰ ਵੀਰ ਸੱਜਣ ਵੀ ਜੁੜ ਸਕਣ ਤੇ ਆਪਾਂ ਨੂੰ ਵੀ ਫਿਰ ਲਾਈਵ ਸ਼ੁਰੂ ਕਰਨ 'ਚ ਆਸਾਨੀ ਹੋ ਜਾਂਦੀ ਹੈ, ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ। ਨਾਲੇ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਤੁਹਾਡੇ ਇੱਕ ਲਾਈਕ ਨਾਲ ਹੌਸਲਾ ਬੜਾ ਵੱਧ ਜਾਂਦਾ ਤੇ ਲਾਈਵ ਦੇ ਵਿੱਚ ਦੋਸਤੋ ਇੰਨਾ ਫਾਇਦਾ ਹੋ ਜਾਂਦਾ, ਲੋਕਾਂ ਨਾਲ ਕਮਿਊਨੀਕੇਟ ਹੋ ਜਾਂਦਾ, ਗੱਲਬਾਤ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਵੀਰ ਕਿੱਥੋਂ ਜੁੜੇ ਹੋਏ ਆ। ਦੋਸਤੋ ਰੋਹਿਤੀ ਕੁਮਾਰ ਨੇ ਕਮੈਂਟ ਕਰਤਾ ਪਹਿਲਾਂ, ਬਠਿੰਡੇ ਵਾਲਾ ਜੱਗੀ, ਧੰਨਵਾਦ ਬਈ ਜੱਗੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਐਡਰੈਸ ਕੰਫਰਮ ਕਰ ਦਿਆ ਕਰੋ ਵੀ ਕਿਹੜੇ ਕਿਹੜੇ ਵੀਰ ਕਿੱਥੋਂ ਦੇਖ ਰਹੇ ਆ। ਬਠਿੰਡੇ ਤੋਂ ਬਾਈ ਦੇਖ ਰਹੇ ਤੇ ਮੋਗੇ ਜ਼ਿਲ੍ਹੇ ਤੋਂ ਆਪਾਂ ਕਵਰ ਕਰਨ ਜਾ ਰਹੇ ਹਾਂ। ਤੇ ਇੱਕ ਦੋਸਤੋ ਚੰਗੀ ਤੋਕੜ ਰਹਿਣ ਵਾਲੀ ਆ, ਮੁੱਲ ਵੈਸੇ ਬਾਈ ਦੇ ਜਾਇਜ਼ ਹੀ ਹੁੰਦੇ ਆ ਇਸ ਏਰੀਏ 'ਚ ਤੇ ਮੇਰੇ ਹਿਸਾਬ ਨਾਲ, ਪਰ ਇਹਦਾ ਮੁੱਲ ਦੋਸਤੋ ਚੰਗਾ ਹੋਣਾ ਕਿਉਂਕਿ ਚੰਗੀ ਬਰੀਡ ਰਿਕਾਰਡ ਦੀ ਆ। ਬਾਕੀ ਗੱਲਾਂ ਬਾਤਾਂ ਆਪਾਂ ਡਿਟੇਲ ਬਾਈ ਨਾਲ ਕਰ ਲਾਂਗੇ, ਹੋਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀਰ ਸੱਜਣ ਵੀ ਜੁੜ ਸਕਣ। ਬਾਕੀ ਨੰਬਰ ਬਾਈ ਦਾ ਆਪਾਂ ਟਾਈਟਲ ਦੇ ਵਿੱਚ ਦਿੱਤਾ ਹੋਇਆ ਤੇ ਨੰਬਰ ਬਾਕੀ ਬਾਈ ਆਪਦਾ ਬੋਲ ਵੀ ਦਊਗਾ। ਤੇ ਚੱਲ ਆ ਜੀ ਬਾਈ, ਫਿਰ ਆਪਾਂ ਸ਼ੁਰੂ ਕਰ ਲਿਆ, ਨਾਲ ਨਾਲ ਫਿਰ ਸੱਜਣ ਜਿਹੜੇ ਜੁੜੇ ਆ ਉਹ ਵੀ ਵੇਟ ਕਰਦੇ ਆ। ਸਤਿ ਸ੍ਰੀ ਅਕਾਲ ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਈਏ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਰਵਿੰਦਰ ਸਿੰਘ, ਪਿੰਡ ਦਾਨੇ ਵਾਲਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬੋਲ ਦੀਂ ਬਾਈ।
ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਅਠੱਤੀ ਇੱਕ ਛਿਹੱਤਰ ਵੀਰੇ।
ਹੂੰ ਠੀਕ ਆ।
ਹਾਂਜੀ।
ਲੋ ਦੋਸਤੋ ਰੋਹਿਤੀ ਕੁਮਾਰ ਦਾ ਕਮੈਂਟ ਆ ਗਿਆ, ਸ਼ਾਰਟ ਵੀਡੀਓ ਆਪਣੇ। ਠੀਕ ਆ ਬਾਈ। ਤੇ ਬਾਈ ਆਪਣਾ ਪਹਿਲਾਂ ਪਿੰਡ ਕੰਫਰਮ ਕਰਵਾ ਦਈਏ ਵੀ ਪਿੰਡ ਕਿੱਥੇ ਰਹਿੰਦਾ ਆਪਣਾ।
ਪਿੰਡ ਮੇਰਾ ਆਪਣਾ ਆਪਾਂ ਨੂੰ ਕੋਟ ਈਸੇ ਖਾਂ ਵੀ ਪੰਦਰਾਂ ਕਿਲੋਮੀਟਰ ਆ, ਜੀਰਾ ਵੀ ਪੰਦਰਾਂ ਸੋਲਾਂ ਕਿਲੋਮੀਟਰ ਆ, ਮਖੂ ਵੀ ਪੰਦਰਾਂ ਕਿਲੋਮੀਟਰ, ਆਪਣਾ ਵਿਚਾਲੇ ਆ ਪਿੰਡ।
ਹੂੰ ਹੂੰ ਵਿਚਾਲੇ ਪਿੰਡ ਆ ਗਿਆ, ਜ਼ਿਲ੍ਹੇ ਮੋਗੇ ਦਾ ਆ ਗਿਆ ਤੇ ਮੋਗੇ ਤੋਂ ਜਿਹੜਾ ਰੋਡ ਜਾਂਦਾ ਹੈਗਾ ਮਖੂ ਵਾਲਾ, ਉਸ ਰੋਡ ਤੇ ਪਿੰਡ ਆ ਜਾਂਦਾ ਫਤਿਹਗੜ੍ਹ ਪੰਜਤੂਰ ਵਾਲੇ ਪਾਸੇ।
ਹਾਂਜੀ, ਜ਼ਿਲ੍ਹੇ ਮੋਗਾ ਵੀਰੇ। ਹਾਂਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦੀਂ ਬਈ ਇੱਕ ਵਾਰੀ।
ਮੋਬਾਈਲ ਨੰਬਰ ਅਠਾਨਵੇਂ ਪੰਜ ਅਠਵੰਜਾ ਅਠੱਤੀ ਇੱਕ ਛਿਹੱਤਰ ਵੀਰੇ।
ਹੂੰ ਠੀਕ ਆ, ਨੰਬਰ ਜਿਹੜਾ ਦੋਸਤੋ ਜਿਵੇਂ ਦੱਸਿਆ ਆਪਾਂ ਟਾਈਟਲ ਦੇ ਵਿੱਚ ਵੀ ਨੰਬਰ ਬਾਈ ਦਾ ਚੱਲੀ ਜਾਂਦਾ ਹੈਗਾ। ਤੇ ਬਾਈ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਕੀ ਡਿਟੇਲ ਆ?
ਇਹ ਵੀਰੇ ਤੀਜਾ ਸੂਆ।
ਠੀਕ ਆ, ਕੱਲੀ ਤੋਕੜ?
ਹਾਂਜੀ। ਕੱਲੀ ਤੋਕੜਾ, ਵੀਹਾਂ ਬਾਈਆਂ ਦਾ ਟੀਕਾ ਲੱਗਿਆ, ਆਪਾਂ ਖਾਲੀ ਕਰਕੇ ਦੇਣੀ ਆ।
ਹੂੰ
ਦੁੱਧ ਇਹਦੇ ਹਲੇ ਸੱਤ ਕਿਲੋ ਵਾਲੇ ਕੰਡੇ ਵਾਲਾ, ਆਪਾਂ ਛੇ ਕਰਕੇ ਦੇਣੀ ਆ।
ਹੂੰ
ਕੋਈ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ।
ਠੀਕ ਆ, ਸਹੀ ਆ।
ਹਾਂਜੀ। ਚਵਾ ਪਸਮਾ ਦੀ ਇੱਕ ਨੰਬਰ ਆ ਵੀਰੇ।
ਠੀਕ ਆ, ਤੋਰੀਂ ਬਈ ਮਾੜਾ ਜਿਹਾ।
ਹਾਂਜੀ।
ਲਓ ਦੋਸਤੋ ਤੋਕੜ ਆ, ਤੀਜਾ ਸੂਆ, ਬਾਈ ਦਾ ਅੱਧਾ ਵੀ ਸੀਮਨ ਲੱਗੇ ਨੂੰ ਬਾਈ ਕੁ ਦਿਨ ਹੋ ਗਏ, ਦੋ ਡੰਗ ਤਿੰਨ ਡੰਗ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਉਹ ਵੀ ਤੁਸੀਂ ਤਸੱਲੀ ਕਰ ਸਕਦੇ ਹੋ, ਪਰ ਖਾਲੀ ਮੰਨ ਕੇ ਸੌਦਾ ਕਰਿਓ। ਦੁੱਧ ਸੱਤ ਲੀਟਰ ਛੇ ਲੀਟਰ ਮੰਨ ਕੇ ਬਾਈ ਦਾ ਵੀ ਸੌਦਾ ਕਰ ਸਕਦੇ ਹੋ। ਲਾਈਕ ਜ਼ਰੂਰ ਕਰੀ ਚੱਲਿਓ ਤੇ ਨਾਲ ਨਾਲ ਆਪਣਾ ਐਡਰੈਸ ਜ਼ਰੂਰ ਦੱਸੀ ਚੱਲਿਓ ਵੀ ਹੋ ਸਕਦਾ ਨੈਟਵਰਕ ਇਸ਼ੂ ਕਰਕੇ ਵੀ ਕਿਸੇ ਦਾ ਕਮੈਂਟ ਲੇਟ ਪੜਿਆ ਜਾਵੇ, ਪਰ ਕੋਸ਼ਿਸ਼ ਕਰਾਂਗੇ ਆਪਾਂ ਰਿਪਲਾਈ ਸਾਰਿਆਂ ਨੂੰ ਦੇਣ ਦਾ ਵੀ ਕਿਹੜੇ ਕਿਹੜੇ ਵੀਰ ਕਿੱਥੋਂ ਦੇਖ ਰਹੇ ਆ।
ਬਹੁਤ ਚੰਗੀ ਆ।
ਹਵਾਨਾ ਤੁਸੀਂ ਇਹਦਾ ਚੈੱਕ ਕਰ ਲਓ ਨੇੜੇ ਤੋਂ, ਥਣਾਂ ਦੇ ਸਾਈਡ ਚਾਰ ਹੀ ਥਣ, ਕੋਈ ਫੋਟ ਚਾਰ ਨਹੀਂ। ਇਧਰਲੇ ਪਾਸੇ ਦੀ ਵੀ ਆਪਾਂ ਦਿਖਾ ਦਿੰਦੇ ਹਾਂ। ਤੋਕੜਾ ਦੋਸਤੋ ਸੀਮਨ ਲੱਗਿਆ ਵਾ, ਖਾਲੀ ਮੰਨ ਕੇ ਸੌਦਾ ਕਰ ਲਿਓ, ਅੱਗੇ ਗੱਭਣ ਰਹਿਣਾ ਨਾ ਰਹਿਣਾ ਤੁਹਾਡੀ ਕਿਸਮਤ ਆ। ਮਿਸ ਫੌਜਣ ਦਾ ਕਮੈਂਟ ਆ ਗਿਆ, ਹੈਲੋ। ਤੇ ਬਾਕੀ ਦੋਸਤੋ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸੀ ਚੱਲੋ ਕਿਹੜੇ ਕਿਹੜੇ ਵੀਰ ਕਿੱਥੋਂ ਦੇਖ ਰਹੇ ਆ।
ਇਹਦਾ ਮੁੱਲ ਨਹੀਂ ਆਪਾਂ ਦੱਸਿਆ, ਮੁੱਲ ਇਹਦਾ ਸਾਢੇ ਪੰਦਰਾਂ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਜਾਵੇ।
ਅੱਛਾ, ਸਾਢੇ ਪੰਦਰਾਂ ਹਜ਼ਾਰ ਚ ਦੋਸਤੋ ਸੌ ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ।
ਹਾਂਜੀ।
ਬਾਕੀ ਸੌਦਾ ਜਿਹੜਾ ਤੁਸੀਂ ਲਾਉਣਾ। ਤੇ ਰੋਹਿਤ ਕੁਮਾਰ ਕਹਿੰਦੇ ਬਾਈ ਆਪਣੀ ਪੇਫੀ ਵੀਡੀਓ। ਦੋਸਤੋ ਕਈ ਵਾਰ ਮੈਨੂੰ ਕਮੈਂਟ ਪੜ੍ਹਨ ਚ ਵੀ ਕਈ ਵਾਰ ਸਪੈਲਿੰਗ ਮਿਸਟੇਕ ਹੋ ਸਕਦੀ ਹੈ ਤੇ ਉਹ ਧਿਆਨ ਰੱਖਿਓ ਤੁਸੀਂ। ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਲਓ। ਤੇ ਮੁੱਲ ਇਹਦਾ ਬਈ ਦੱਸਤਾ ਸਾਢੇ ਪੰਦਰਾਂ ਹਜ਼ਾਰ ਚ ਜਿਹੜੀ ਪਹੁੰਚ ਹੋ ਜਾਊਗੀ।
ਆ ਵੀਰੇ, ਇਹ ਵੀਰੇ ਦੂਜਾ ਸੂਆ ਵੱਛੀ ਆ, ਜਾਤ ਕੁਆਲਿਟੀ ਦੀ ਬਹੁਤ ਚੰਗੀ ਆ।
ਹੂੰ ਹੂੰ
ਦੁੱਧ ਦਿੰਦੇ ਹਲੇ ਵੀ ਸੱਤ ਕਿਲੋ, ਇਹ ਕੱਲੀ ਤੋਕੜ ਆ।
ਕੱਲੀ ਤੋਕੜ ਆ, ਠੀਕ ਆ।
ਹਾਂਜੀ, ਦੁੱਧ ਸੱਤ ਕਿਲੋ, ਆਪਾਂ ਛੇ ਕਿਲੋ ਕਰਕੇ ਦੇਣੀ ਆ। ਕੋਈ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ ਵੀਰੇ।
ਦੋ ਡੰਗ ਚ ਹੋ ਸਕਦਾ ਬਈ, ਠੀਕ ਆ।
ਤੋਰੇ ਤਾਰੇ ਦੀ ਬਹੁਤ ਚੰਗੀ ਆ।
ਠੀਕ ਆ। ਥਣਾ ਥੁਣਾ ਦੀ ਚਵਾਪ ਦੀ
ਚੁਆਪ ਸਮਾ ਦੀ ਇੱਕ ਨੰਬਰ ਆ ਵੀਰੇ, ਪਰ ਇੱਕ ਥਾਂ ਚੋਂ ਭੂਰ ਮਾਰਦੀ ਮਾੜੀ ਜਿਹੀ, ਆਪਾਂ ਦੱਸ ਕੇ ਦੇਣੀ ਆ।
ਕਿਹੜੇ ਥਾਂ ਚੋਂ ਬਈ?
ਮਗਰਲੇ ਥਾਂ ਚੋਂ ਮਾਰਦੀ ਵੀਰੇ, ਬਹਿਣੀ ਵਾਲੇ ਮਾਰਦੀ ਘੱਟ ਥੋੜੀ ਆ ਵੀਰੇ।
ਠੀਕ ਆ, ਮਾੜੀ ਜਿਹੀ ਭੂਰ ਜ਼ਰੂਰ ਹੈਗੀ ਦੋਸਤੋ, ਬਾਈ ਨੇ ਪਹਿਲਾਂ ਦੱਸਤਾ।
ਹਾਂਜੀ,
ਤੇ ਇੱਕ ਚੰਗੀ ਤੋਕੜ ਜ਼ਰੂਰ ਤੁਹਾਨੂੰ ਦਿਖਾਉਣੀ, ਲਾਸਟ ਤੱਕ ਬਣੇ ਰਹੋ, ਸ਼ੇਅਰ ਜ਼ਰੂਰ ਕਰ ਦਿਓ।
ਬਹੁਤ ਚੰਗੇ ਥਾਂ ਥੁਣ ਬਹੁਤ ਚੰਗਾ ਲੱਗਾ।
ਤੇ ਅੱਜ ਨਾਲੇ ਦੋਸਤੋ ਥਣ ਹਵਾਨਾ ਦਿਖਾ ਦੀ ਬਾਈ ਮਾੜਾ ਜਿਹਾ ਇਹਦਾ। ਲਓ ਇੱਥੋਂ ਚੈੱਕ ਕਰ ਲਓ, ਦੁੱਧ ਦੀ ਜੱਜਮੈਂਟ ਤੁਸੀਂ ਲਾਉਣੀ ਆ। ਹਾਂਜੀ, ਵੱਛੀ ਬੜੀ ਪਿਆਰੀ ਹੈ ਦੋਸਤੋ ਜਿਹੜੀ ਇੱਧਰਲੇ ਪਾਸੇ ਆ, ਇਹ ਤੁਹਾਨੂੰ ਆਪਾਂ ਲਾਸਟ ਤੇ ਦਿਖਾਉਣੇ ਆ। ਕਮੈਂਟਾਂ 'ਚ ਵੀਰਾਂ ਨੇ ਕਮੈਂਟ ਕਰਿਆ ਵੀ ਵੱਛੀ ਬੜੀ ਪਿਆਰੀ ਆ। ਤੇ ਬਈ ਛੇ ਲੀਟਰ ਦੁੱਧ ਮੰਨ ਕੇ ਸੌਦਾ ਕਰ ਲੈ ਤੂੰ ਹਨਾ, ਤੇ ਮੁੱਲ ਦੱਸਦੀ ਫਿਰ ਛੇ ਲੀਟਰ ਦੇ ਹਿਸਾਬ ਨਾਲ
ਮੁੱਲ ਵੀਰੇ ਇਹਦਾ ਚੌਦਾਂ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ।
ਚੌਦਾਂ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ। ਠੀਕ ਆ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਜ਼ਰੂਰ ਕੰਫਰਮ ਕਰਵਾ ਦੀ ਬਈ।
ਮੋਬਾਈਲ ਨੰਬਰ ਅਠਾਨਵੇਂ ਪੰਜ ਅਠਵੰਜਾ ਅਠੱਤੀ ਇੱਕ ਛਿਹੱਤਰ ਵੀਰੇ।
ਹੂੰ ਅਠੱਤੀ ਇੱਕ ਛਿਹੱਤਰ ਦੋਸਤੋ ਨੰਬਰ ਟਾਈਟਲ ਦੇ ਵਿੱਚ ਦਿੱਤਾ ਹੋਇਆ, ਕਿਉਂਕਿ ਲਾਈਵ ਚੈੱਕ ਦੋ ਵਾਰੀ ਆਪਾਂ ਨੂੰ ਨੰਬਰ ਵੀ ਪੁੱਛਣਾ ਪੈਂਦਾ।
ਹਾਂਜੀ,
ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੇ ਵੀਰ ਕਿਹੜੇ ਏਰੀਏ ਚੋਂ ਵੀਡੀਓ ਦੇਖ ਰਹੇ ਆ। ਤੇ ਇਧਰਲੇ ਪਾਸੇ ਦੋਸਤੋ ਜਿਹੜੀ ਵੱਛੀ ਦੀ ਗੱਲ ਕਰਦੇ ਹੋ ਤੁਸੀਂ ਵੀ ਕਮੈਂਟ 'ਚ ਬੜੀ ਪਿਆਰੀ, ਉਹੀ ਆ ਗਈ, ਚੰਗੀ ਆ ਦੋਸਤੋ ਇਹ। ਤੇ ਬਈ ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ, ਹੁਣ ਤੋਕੜਾ ਤਾਜੀ ਸੂਈ ਦਾ ਰਿਕਾਰਡ ਹੈਗਾ ਛੱਬੀ ਸਤਾਈ ਕਿਲੋ ਦਾ।
ਹੂੰ ਛੱਬੀ ਸਤਾਈ ਕਿਲੋ।
ਫਾਰਮ ਜੋ ਆਪਾਂ ਵੈੜ ਲਈ ਆ, ਆਪ ਬਰੂਡ ਦੇ ਸੀਮਨ ਦੀ ਆ।
ਅੱਛਾ, ਬਰੂਡ ਦੇ ਸੀਮਨ ਦੀ ਆ।
ਹਾਂਜੀ, ਆਪਣਾ ਇੱਥੇ ਸਰਕਾਰੀ ਸੀਮਨ ਲੱਗਿਆ ਆਪਣੇ ਕੋਲ, ਅੱਜ ਚਾਰ ਦਿਨ ਹੋ ਗਿਆ।
ਤੁਸੀਂ ਲਵਾਇਆ?
ਆਪਾਂ ਆਪਦੇ ਹੱਥੀਂ ਲਵਾਇਆ, ਚਾਰ ਦਿਨ ਹੋ ਗਏ। ਡਾਕਟਰ ਕਹਿੰਦਾ ਅੰਦਰ ਹੋ ਕੇ ਆ ਤੇ ਚੈੱਕ ਪਾਸ ਹੋਈ ਆ ਅੰਦਰੋਂ ਵੀ, ਟੀਕਾ ਆਪਾਂ ਲਵਾਤਾ, ਸਰਕਾਰੀ ਸੀਮਨ ਲੱਗਿਆ ਇਹਨੂੰ।
ਹੂੰ ਹੂੰ ਸਰਕਾਰੀ ਸੀਮਨ ਲੱਗਿਆ, ਠੀਕ ਆ।
ਹਾਂਜੀ, ਜ਼ਿਆਦਾ ਕੁਆਲਿਟੀ ਬਹੁਤ ਹੈ।
ਤੇ ਸੀਮਨ ਸਟਰਾ ਮਿਲ ਜੂ ਜਿਹੜਾ ਹੁਣ ਲੱਗਿਆ?
ਹਾਂ, ਮਿਲ ਜੂ ਵੀਰੇ।
ਮਿਲ ਜੂਗਾ, ਠੀਕ ਆ।
ਹਾਂਜੀ,
ਤੇ ਹੁਣ ਇਸ ਟਾਈਮ ਤੋਕੜ ਦਾ ਦੁੱਧ ਕਿੰਨਾ ਹਾਜ਼ਰ ਆ ਬਾਈ?
ਤੋਕੜ ਦਾ ਦੁੱਧ ਹੈਗਾ ਸੀ ਵੀਰੇ ਤੇਰਾਂ ਚੌਦਾਂ ਕਿਲੋ, ਇਹਨੇ ਆਪਣੇ ਕੋਲ ਆਣ ਕੇ ਮਨ ਨਹੀਂ ਲਾਇਆ, ਉੱਥੇ ਚਾਰ ਤੇ ਤੈਨੂੰ ਪਤਾ ਖਾਂਦੀਆਂ ਇੱਕ ਖੁੱਲੀਆਂ ਰਹਿੰਦੀਆਂ। ਹੁਣ ਆਪਣੇ ਕੋਲ ਦੁੱਧ ਇਹਦੇ ਥੱਲੇ ਹੈਗਾ ਗਿਆਰਾਂ ਕਿਲੋ, ਗਿਆਰਾਂ ਕਿਲੋ।
ਖੁੱਲ੍ਹੀਆਂ ਰਹਿੰਦੀਆਂ ਫਾਰਮ। ਗਿਆਰਾਂ ਕਿਲੋ, ਠੀਕ ਆ। ਦੋ ਟਾਈਮ ਚੁਆਈ ਕਰ ਸਕਦਾ?
ਭਲਾ ਕੋਈ ਚਾਰ ਡੰਗ ਚੋਵੇ ਵੀਰੇ, ਚਵਾਪ ਸਮਾਧੀ ਇੱਕ ਨੰਬਰ ਆ, ਬਹੁਤ ਚੰਗੀ ਆ ਵੈੜ।
ਹੂੰ ਠੀਕ ਆ।
ਹਾਂਜੀ, ਕੰਨੀਆਂ ਵਾਲੇ ਦੰਦ ਵੀ ਅਜੇ ਖੜੇ ਆ ਵੀਰੇ, ਛਿੱਗੀ ਆ ਮੂੰਹ।
ਲਓ ਦੋਸਤੋ, ਠੀਕ ਆ।
ਹਾਂਜੀ,
ਤੋਕੜ ਆ ਦੋਸਤੋ ਬਰੂਡ ਦੇ ਸੀਮਨ ਦੀ ਆ, ਜਿਹਦੀ ਆਪਾਂ ਗੱਲ ਕਰੀ ਸੀ ਲਾਸਟ ਤੇ। ਪਰਸਨਲੀ ਮੈਨੂੰ ਬੜੀ ਪਸੰਦ ਆਈ ਤੇ ਦੋਸਤੋ ਜਾਤ ਕੁਆਲਿਟੀ ਫੁੱਲ ਚੰਗੀ ਆ। ਉੱਥੇ ਤੁਹਾਨੂੰ ਪਤਾ ਵੀ ਫਾਰਮ 'ਚ ਖੁੱਲਾ ਹੁੰਦਾ ਪਸ਼ੂ ਦੋਸਤੋ, ਧਲਿਆਰੇ ਦੀ ਵੀ ਔਲ ਕਰ ਜਾਂਦਾ। ਬਾਈ ਮਾੜਾ ਜਿਹਾ ਇੱਕ ਗੇੜਾ ਛੋਟਾ ਜਿਹਾ ਹੋਰ ਦਵਾਈ ਇਹਦਾ, ਜਿਹੜਾ ਇੱਧਰ ਨੂੰ ਦਵਾਈ ਇੱਕ। ਫੇਸ ਕੁਆਲਿਟੀ ਚੈੱਕ ਕਰੋ ਬਰੂਡ ਦੇ ਸੀਮਨ ਦੀ। ਸੀਮਨ ਦੋਸਤੋ ਇਹਦੇ ਬਾਈ ਦਾਦਾ ਵੀ ਸਰਕਾਰੀ ਲੱਗਿਆ ਵਾ, ਉਹਦਾ ਸਟਰਾ ਮਿਲ ਜੂਗਾ ਤੁਹਾਨੂੰ।
ਭਲਿਆਰੇ ਦੀ ਔਲ ਕਰਤੀ,
ਦੁੱਧ ਬਾਈ ਨੇ ਤੇਰਾਂ ਲੀਟਰ ਚੋ ਕੇ ਲਈ ਸੀ ਤੇ ਗਿਆਰਾਂ ਲੀਟਰ ਹਾਜ਼ਰ ਆ।
ਇੱਥੇ ਹੀ ਬੰਨ ਦਈਏ।
ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਚਵਾਈ ਤੁਸੀਂ ਇੱਥੇ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਤੁਹਾਨੂੰ ਆਪੇ ਵਿਖਾ ਦੂੰ।
ਠੰਡੀ ਸੀ ਲਾ ਵੀਰੇ, ਉਹ ਤਾਂ ਨਹੀਂ ਕੋਈ ਚੱਕਰ ਹੈਗਾ, ਪਰ ਮੋਹਰੀ ਦੀ ਔਲ ਕਰਦੀ ਇੱਧਰ ਸਾਡੇ।
ਠੀਕ ਆ, ਠੀਕ ਆ। ਸੁਭਾਅ ਦੀ ਬਾਈ ਦਾ ਆ ਗਿਆ ਠੰਡੀ ਸੀਲ, ਥਣਾਂ ਦੇ ਸਾਈਜ਼ ਤੇ ਹਵਾਨਾ ਦੋਸਤੋ ਫਿਕਸ ਜ਼ਿਆਦਾ ਹਵਾਨਾ, ਕੋਈ ਟੁੱਟਵਾਂ ਹਵਾਨਾ ਨਹੀਂਗਾ ਤੇ ਸੱਜਰ ਦਾ ਦੁੱਧ ਜਿਹੜਾ ਚੰਗਾ ਦਿੱਤਾ ਹੋਇਆ, ਤੁਸੀਂ ਐਤਕੀ ਜੱਜਮੈਂਟ ਲਾ ਸਕਦੇ। ਇਧਰਲੇ ਪਾਸੇ ਮਾੜਾ ਬਿੰਦੂ ਜਿਹਾ ਆ ਗਿਆ ਹਨਾ ਬਈ, ਠੀਕ ਆ।
ਹਾਂ, ਉਹਦੇ ਨਹੀਂ ਕੋਈ ਚੱਕਰ ਹੈਗਾ ਵੀਰੇ। ਉਹ
ਲਓ ਦੋਸਤੋ ਆਮ ਹੀ ਗਾਈਆਂ ਦੇ ਆਂਦਾ ਤੇ ਆਪ ਉਹ ਬਰੂਡ ਦੇ ਸੀਮਨ ਦੀ ਆ। ਇਹਦਾ ਬਈ ਰੇਟ ਦੱਸ ਦੇ, ਬਾਈ ਨੇ ਰੇਟ ਪੁੱਛਿਆ ਇਹਦਾ, ਫਿਰ ਮੁੱਲ ਕੀ ਕਰਨਾ ਹੈਗਾ?
ਰੇਟ ਵੀਰੇ ਇਹਦਾ ਫੋਨ ਤੇ ਹੋਊਗਾ, ਕਿਉਂਕਿ ਇਹਨੂੰ ਟੀਕਾ ਲੱਗਿਆ ਹੋਇਆ ਵਾ।
ਹਾਂ
ਜੇ ਇਹਦਾ ਚੰਗੇ ਬਰੀਡ ਵਾਲੇ ਦਾ ਤੈਨੂੰ ਪਤਾ ਜਿਹਨੂੰ ਬਰੀਡ ਦੀ ਪਰਖ, ਆਪਾਂ ਬਰੀਡ ਦੇ ਹੀ ਪੈਸੇ ਲੈਣੇ ਆ।
ਠੀਕ ਆ।
ਫੋਨ ਤੇ ਆਪਾਂ ਮੁੱਲ ਇਹਦਾ ਤਾਂ ਨਹੀਂ ਕਰਨਾ, ਜੇ ਆਪਣੇ ਕੋਲ ਖੜਦੀ ਆ ਆਪਾਂ ਗੱਭਣ ਚੈੱਕ ਪਾਸ ਕਰਾ ਕੇ ਦੇਵਾਂਗੇ।
ਅੱਛਾ, ਮੁੱਲ ਹੁਣ ਤਾਂ ਨਹੀਂ ਦੱਸਣਾ, ਚੰਗਾ ਹੀ ਹੋਊਗਾ, ਠੀਕ ਆ।
ਹਾਂਜੀ, ਮੁੱਲ ਇਹਦਾ ਚੰਗਾ ਹੀ ਹੋਊਗਾ ਵੀਰੇ। ਹਾਂਜੀ,
ਲਓ ਦੋਸਤੋ ਇਹ ਹੈਗੀ ਚੰਗੀ ਤੋਕੜ ਤੇ ਬਾਈ ਦਾ ਬਰੀਡ ਦੇ ਪੈਸੇ ਲੈਣੇ ਆ,
ਰਿਕਾਰਡ ਆਪਾਂ ਸਾਰਾ ਲੈ ਲਾਂਗੇ, ਜਿਹੜੇ ਜਿਹੜੇ ਫਾਰਮ 'ਚ ਹੋਈ ਆ, ਜਿਹਨੂੰ ਵੀ ਰਿਕਾਰਡ ਚਾਹੀਦਾ ਆਪਾਂ ਉਹਨੇ ਉੱਥੇ ਵੀ ਲੈ ਚੱਲਾਂਗੇ, ਗੱਲ ਵੀ ਕਰਾ ਦਿਆਂਗੇ।
ਗੱਲ ਵੀ ਕਰਾ ਲਾਂਗੇ, ਠੀਕ ਆ।
ਹਾਂਜੀ,
ਲਓ ਦੋਸਤੋ ਬਾਈ ਦਾ ਵੀ ਫਾਰਮ ਚੋਂ ਆਈ ਆ, ਇਹਦਾ ਮੁੱਲ ਫੋਨ ਤੇ ਹੋਊਗਾ ਤੇ ਸੀਮਨ ਬਾਈ ਨੇ ਤੇ ਲਵਾਤਾ ਤੇ ਹੋ ਸਕਦਾ ਗੱਭਣ ਰਹਿ ਗਈ ਤਾਂ ਬਾਈ ਦਾ ਵੀ ਉਦੋਂ ਉਸ ਹਿਸਾਬ ਨਾਲ ਉਹੋ ਜਿਹਾ ਮੁੱਲ ਹੋਊਗਾ
ਰਹੂਗੀ ਵੀਰੇ, ਡਾਕਟਰ ਕਹਿੰਦਾ ਅੰਦਰੋਂ ਕੋਈ ਪ੍ਰੋਬਲਮ ਨਹੀਂ ਹੈਗੀ, ਸੌ ਪਰਸੈਂਟ ਰਹੂਗੀ। ਪਰ ਆਪਣਾ ਦੱਸਣ ਦਾ ਮਕਸਦ ਇਹ ਆ ਵੀ ਆਪਾਂ ਫੋਨ ਤੇ ਮੁੱਲ ਤਾਂ ਕਰਨਾ ਵੀ ਜੇ ਆਪਣੇ ਕੋਲ ਠਹਿਰਦੀ ਆ ਫਿਰ ਆਪਾਂ ਇਹਨੂੰ ਚੈੱਕ ਪਾਸ ਕਰਾ ਕੇ ਦੇਵਾਂਗੇ।
ਰਹੂਗੀ, ਠੀਕ ਆ। ਹੂੰ ਠੀਕ ਆ,
ਜਿਹਦੇ ਜਿਹੜੇ ਵੀਰ ਨੂੰ ਪਰਖ ਆ ਉਹਨੇ ਪੈਸੇ ਲਾਉਣੇ ਇਸ ਚੀਜ਼ ਤੇ।
ਠੀਕ ਆ।
ਹਾਂਜੀ,
ਲਓ ਦੋਸਤੋ ਬਰੀਡ ਚੰਗੀ ਆ ਤੇ ਉਸ ਹਿਸਾਬ ਨਾਲ ਦੋਸਤੋ ਚੰਗੀ ਬਰੀਡ ਤੁਹਾਨੂੰ ਪਤਾ ਵੀ ਤਿਆਰ ਕਰਨੀ ਬਹੁਤ ਔਖੀ ਹੈ ਤੇ ਇਹਦੇ ਬਰੀਡ ਦਾ ਹੀ ਮੁੱਲ ਆ ਤੇ ਇਹਦਾ ਪੈਸਾ ਥੋੜਾ ਮੁੱਲ ਹੋਊਗਾ ਚੰਗਾ,
ਜੰਮੀ ਬਲੀ ਤੈਨੂੰ ਪਤਾ ਲੱਖੋਂ ਬਾਹਰ ਜਾਣੀ ਜਿੱਦਣ ਤਿਆਰ ਹੋ ਗਈ।
ਠੀਕ ਆ, ਸਹੀ ਹੈ।
ਹਾਂਜੀ,
ਲਓ ਦੋਸਤੋ ਜਿੱਦਣ ਬਾਈ ਦਾ ਵੀ ਤਿਆਰ ਹੋਊਗੀ ਲੱਖੋਂ ਬਾਹਰ ਜਾਊਗੀ ਤੇ ਬਾਕੀ ਬਰੀਡ ਵਾਕਈ ਚੰਗੀ ਹੈ। ਗੁਰਤੇਜ ਸਿੰਘ ਬਰਾੜ ਧੰਨਵਾਦ ਤੁਹਾਡਾ, ਕਮੈਂਟ ਆਇਆ ਵੀ ਗੁੱਡ। ਤੇ ਬਈ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਫੇਰ ਕੰਫਰਮ ਕਰਵਾ ਦਈਏ।
ਮੋਬਾਈਲ ਨੰਬਰ ਅਠਾਨਵੇਂ ਪੁਆਇੰਟ ਅਠਵੰਜਾ ਅਠੱਤੀ ਇੱਕ ਛਿਹੱਤਰ ਵੀਰੇ।
ਅਠੱਤੀ ਇੱਕ ਛਿਹੱਤਰ, ਠੀਕ ਆ।
ਹਾਂਜੀ।
ਨੰਬਰ ਜਿਹੜਾ ਦੋਸਤੋ ਟਾਈਟਲ ਦੇ ਵਿੱਚ ਵੀ ਦਿੱਤਾ ਹੋਇਆ ਹੈਗਾ। ਇਹ ਜੀ ਆਪਣੀ ਜਿਹੜੀ ਗਾਂ ਇਹ ਹੈਗੀ ਆ ਮੋਗੇ ਜ਼ਿਲ੍ਹੇ ਦਾ ਪਿੰਡ ਆ ਦਾਨੇ ਵਾਲਾ। ਕਮੈਂਟਾਂ 'ਚ ਵੀਰ ਪੁੱਛਦੇ ਆ ਵੀ ਕਿੱਥੇ ਆ ਦਾਨੇ ਵਾਲਾ ਪਿੰਡ ਦੋਸਤੋ, ਧਰਮਕੋਟ ਤਹਿਸੀਲ ਤੇ ਜ਼ਿਲ੍ਹਾ ਪੈਂਦਾ ਮੋਗਾ। ਮੋਗੇ ਤੋਂ ਜੇ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਮਖੂ ਵਾਲਾ ਰੋਡ, ਜੇ ਕਿਸੇ ਨੇ ਅੰਮ੍ਰਿਤਸਰ ਵੱਲ ਦੀ ਆਉਣਾ ਵਾ ਤੇ ਮਖੂ ਤੋਂ ਮੋਗੇ ਵਾਲਾ ਰੋਡ, ਸ਼ਾਹ ਬੁੱਕਰ ਤੋਂ ਪਿੰਡ ਮੁੜਦਾਗਾ ਫਤਿਹਗੜ੍ਹ ਪੰਜਤੂਰ ਨੂੰ, ਉੱਥੇ ਪਿੰਡ ਆਉਂਦਾ ਦਾਨੇ ਵਾਲਾ, ਉੱਥੇ ਹੀ ਤੁਹਾਨੂੰ ਗਾਂ ਮਿਲ ਜੂਗੀ। ਬਾਕੀ ਨੰਬਰ ਟਾਈਟਲ ਦੇ ਵਿੱਚ ਦੇਤਾ, ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਨੰਬਰ ਦੋ ਤਿੰਨ ਵਾਰੀ ਬਾਈ ਨੇ ਰਿਪੀਟ ਵੀ ਕਰਤਾ। ਚੰਗੀ ਕੀਮਤ ਦੀ ਚੰਗੀ ਬਰੀਡ ਵਾਲੀ ਇਹ ਹੋ ਗਈ। ਤੇ ਇਧਰਲੇ ਪਾਸੇ ਦੋਸਤੋ ਛੋਟੇ ਛੋਟੇ ਮੁੱਲ ਦੀਆਂ ਲਗਭਗ ਤੁਹਾਨੂੰ ਨਗ ਤਿੰਨ ਦਿਖਾਤੇ, ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਵੀਰ ਲਾਈਵ 'ਚ ਜੁੜੇ ਸੀਗੇ ਤੇ ਆਪਣਾ ਪਿੰਡ ਤੇ ਐਡਰੈਸ ਦੱਸਣ ਲਈ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਮੈਂਟ ਕਰੇ ਆਪਣਾ ਕੀਮਤੀ ਸਮਾਂ ਕੱਢ ਕੇ। ਤੇ ਲਾਸਟ ਜੇਕਰ ਆਪਾਂ ਲਾਈਵ ਨੂੰ ਬੰਦ ਕਰਦੇ ਹੋਏ ਤੇ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਵਧਾਈਆਂ ਦੇਵਾਂਗੇ ਤੇ ਇਹ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਬਾਕੀ ਮਿਲਦੇ ਆਪਾਂ ਅਗਲੇ ਲਾਈਵ 'ਚ, ਪੂਰੀ ਵੀਡੀਓ ਦੇਖਣ ਲਈ ਧੰਨਵਾਦ।